ਤੁਸੀਂ ਵੇਖ ਰਹੇ ਹੋ jagbani ਟੀਵੀ। ਅੱਜ ਮਾਛੀਵਾੜਾ ਦੇ ਨੇੜੇ ਪਿੰਡ ਭੱਟੀਆਂ ਵਿਖੇ ਇੱਕ ਫੈਕਟਰੀ ਆ ਰਿਫਾਈਨਡ ਆਇਲ ਦੀ, ਉੱਥੇ ਇੱਕ ਬੜੀ ਮੰਦਭਾਗੀ ਘਟਨਾ ਵਾਪਰੀ, ਜਿੱਥੇ ਦੋ ਗਰੀਬ ਡਰਾਈਵਰ, ਇੱਕ ਡਰਾਈਵਰ ਤੇ ਇੱਕ ਕੰਡਕਟਰ, ਜੋ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੇ ਨੇ, ਟਰੱਕ ਚਾਲਕ ਨੇ, ਤੇ ਉਹਨਾਂ ਦੀ ਦਰਦਨਾਕ ਦੋਵਾਂ ਦੀ ਮੌਤ ਹੋ ਗਈ ਤੇ ਦੋਵਾਂ ਦੀਆਂ ਡੈੱਡ ਬੋਡੀਆਂ ਨੇ ਜਿਹੜੀਆਂ ਉਹ ਟਰੱਕ ਦੇ ਕੈਂਟਰ ਦੇ ਵਿੱਚ ਜਿਹੜਾ ਅੱਗੇ ਕੈਬਨ ਆ ਉਹਦੇ ਵਿੱਚ ਪਈਆਂ ਮਿਲੀਆਂ ਨੇ। ਸੋ ਸਵੇਰੇ ਜਦੋਂ ਇਹਨਾਂ ਨੇ ਫੈਕਟਰੀ ਵਾਲਿਆਂ ਨੇ ਉਠਾ ਕੇ ਦੇਖਿਆ ਤੇ ਕੋਈ ਉੱਠਿਆ ਨਹੀਂ, ਤਾਂ ਦੇਖਿਆ ਤੇ ਇਹ ਦੋਵੇਂ ਮ੍ਰਿਤਕ ਹਾਲਤ ਵਿੱਚ ਪਏ ਸੀ ਤੇ ਪੁਲਿਸ ਨੂੰ ਸੂਚਿਤ ਕਰ ਦਿੱਤਾ ਵਾ। ਤੇ ਇਹ ਕੜਾਕੇ ਦੀ ਠੰਡ ਪੈ ਰਹੀ ਹੈ, ਤੁਹਾਨੂੰ ਵੀ ਪਤਾ ਵੀ ਬਹੁਤ ਜ਼ਬਰਦਸਤ ਠੰਡ ਪੈ ਰਹੀ। ਠੰਡ ਤੋਂ ਬਚਾਅ ਦੇ ਲਈ ਜੋ ਮੁੱਢਲੀ ਜਾਂਚ ਨਾਲ ਸਾਹਮਣੇ ਆਇਆ, ਠੰਡ ਤੋਂ ਬਚਾਅ ਦੇ ਲਈ ਇਹਨਾਂ ਨੇ ਇੱਕ ਗੈਸ ਦੀ ਅੰਗੀਠੀ ਲਗਾਈ ਸੀ। ਗੈਸ ਦੀ ਅੰਗੀਠੀ ਤੋਂ ਜ਼ਹਿਰੀਲੀ ਗੈਸ ਪੈਦਾ ਹੋਣ ਕਾਰਨ, ਦਮ ਘੁੱਟਣ ਕਾਰਨ ਜੋ ਉਹਨਾਂ ਦੀ ਮੌਤ ਹੋ ਗਈ ਹੈ। ਇਹਨਾਂ ਨੇ ਵੋਮਟਿੰਗ ਵੀ ਕੀਤੀਆਂ ਹੋਈਆਂ ਨੇ ਅੰਦਰ ਤੋਂ। ਸੋ ਫਿਲਹਾਲ ਕੋਈ ਇਹੋ ਜਿਹਾ ਮਾਮਲਾ ਤੇ ਲੱਗਦਾ ਵੀ ਕੋਈ ਕਤਲ ਦਾ। ਪੁਲਿਸ ਨੇ ਵੀ ਕਿਹਾ ਵੀ ਪਹਿਲੀ ਮੁੱਢਲੀ ਜਾਂਚ ਦੌਰਾਨ ਇਹ ਗੈਸ ਦੀ ਭੱਠੀ ਆ, ਗੈਸ ਦੀ ਭੱਠੀ ਤੋਂ ਜ਼ਹਿਰੀਲੀ ਗੈ ਗੈ ਜ਼ਹਿਰੀਲੀ ਗੈਸ ਪੈਦਾ ਹੋਈ ਕੋਲਿਆਂ ਦੀ ਭੱਠੀ ਤੋਂ, ਤੇ ਉਹਦੇ ਨਾਲ ਉਹ ਅੰਦਰ ਸ਼ੀਸ਼ੇ ਸਾਰੇ ਬੰਦ ਸੀ, ਕੈਬਨ ਬੰਦ ਸੀ ਤੇ ਇਹਨਾਂ ਨੂੰ ਅੰਦਰ ਮੌਕਾ ਹੀ ਨਹੀਂ ਮਿਲਿਆ ਵੀ ਉੱਠ ਕੇ ਸ਼ੀਸ਼ੇ ਖੋਲ ਸਕਣ। ਸੋ ਤੁਹਾਨੂੰ ਅਸੀਂ ਅੱਜ ਮੌਕਾ ਦਿਖਾਉਂਦੇ ਹਾਂ, ਉਹ ਭੱਠੀ ਵੀ ਦਿਖਾਉਂਦੇ ਹਾਂ ਜਿੱਥੋਂ ਜੋ ਇਹਨਾਂ ਦੀ ਮੌਤ ਦਾ ਕਾਰਨ ਬਣੀ। ਸੋ ਲੋਕਾਂ ਨੂੰ ਉਹ ਜ਼ਰੂਰਤ ਵੀ ਆ। ਇਹ ਉਹ ਭੱਠੀ ਆ ਜਿੱਥੇ ਅ, ਪਈ ਆ ਸਾਹਮਣੇ, ਉਹਦੇ ਵਿੱਚ ਕੋਲੇ ਲਾਏ ਹੋਏ ਸੀਗੇ। ਸੋ ਮੈਂ ਉਹ ਕਹਾਂਗਾ ਉੱਪਰ ਚੜ੍ਹ ਕੇ ਦਿਖਾਵੇਗਾ ਅ, ਕੈਮਰਾਮੈਨ। ਸੋ ਇਹ ਭੱਠੀ ਦੇ ਵਿੱਚ ਕੋਲੇ ਲਗਾਏ ਸੀ, ਇਹ ਕੋਲੇ ਜਿਹੜੇ ਆ ਜ਼ਹਿਰੀਲੀ ਗੈਸ ਪੈਦਾ ਹੋ ਗਈ ਤੇ ਇਹ ਜਾਨਲੇਵਾ ਸਾਬਤ ਹੋ ਗਏ। ਸੋ ਇੱਕ ਪਹਿਲੀ ਡੈੱਡ ਬੋਡੀ ਇੱਥੇ ਪਈ ਆ ਇੱਕ, ਤੇ ਦੂਜੀ ਡੈੱਡ ਬੋਡੀ ਉਹ ਪਿੱਛੇ ਪਈ ਆ। ਇਹਨਾਂ ਨੂੰ ਉੱਠਣ ਦਾ ਮੌਕਾ ਵੀ ਨਹੀਂ ਮਿਲਿਆ। ਇਹ ਸਵੇਰੇ ਸਵੇਰੇ ਮਾਛੀਵਾੜਾ ਇਲਾਕੇ ਦੇ ਵਿੱਚ ਬੜੀ ਹੀ ਦਰਦਨਾਕ ਘਟਨਾ ਵਾਪਰੀ ਆ। ਦੋ ਵਿਅਕਤੀ ਮ੍ਰਿਤਕ ਪਾਏ ਗਏ ਨੇ ਟਰੱਕ ਦੇ ਵਿੱਚ। ਇਹ ਇੱਕ ਆਹਾਰ ਗੋਦਰੇ ਫੈਕਟਰੀ ਆ। ਸੋ ਇਹ ਟਰੱਕ ਕੈਂਟਰ ਆ ਜਿਹੜਾ ਜਿਹ 'ਚ ਇਹ ਸਮਾਨ ਇੱਥੋਂ ਰਿਫਾਈਨਡ ਆਇਲ ਲੈਣ ਲਈ ਆਏ ਸੀਗੇ। ਰਿਫਾਈਨਡ ਲੈਣ ਆਉਂਦੇ ਆਉਂਦੇ ਹੀ ਘਟਨਾ ਵਾਪਰ ਗਈ ਤੇ ਇੱਥੇ ਆ ਕੇ ਪੰਜ ਤਰੀਕ ਦੇ ਆਏ ਸੀ, ਮਾਲ ਹਜੇ ਮਿਲਣਾ ਸੀ, ਇਹਨੂੰ ਤਿਆਰ ਹੋਣਾ ਸੀ, ਉਹ ਮਿਲਣਾ ਸੀ। ਸੋ ਅਸੀਂ ਵੀ ਆਪਣੇ ਜਿਹੜੇ ਦਰਸ਼ਕਾਂ ਨੂੰ ਅਪੀਲ ਕਰਦੇ ਹਾਂ ਵੀ ਜਿਹੜੀ ਗੈਸ ਭੱਠੀ ਉਹ ਬਿਲਕੁਲ, ਜਿਹੜੀ ਕੋਲੇ ਵਾਲੀ ਭੱਠੀ ਆ ਉਹ ਬਿਲਕੁਲ ਨਾ ਲਾਉਣ ਆਪਣੇ ਕਮਰੇ ਸਰਦੀਆਂ ਤੋਂ ਬਚਾਅ ਦੇ ਲਈ। ਇਹ ਬੜੀ ਹੀ ਘਾਤਕ ਆ। ਬੜੀ ਹੀ ਘਟਨਾਵਾਂ ਵਾਪਰੀਆਂ ਨੇ ਗੈਸ ਚੜ੍ਹਨ ਕਾਰਨ। ਇਹ ਦਰਦਨਾਕ ਘਟਨਾ ਤੋਂ ਜ਼ਰੂਰ ਦੋ ਬੰਦਿਆਂ ਦੀ ਜਾਨ ਚਲੇਗੀ। ਇੱਕ ਤਾਂ ਵਿੱਚੋਂ ਉਦੋਂ ਦੱਸਦੇ ਆ ਵੀ ਬਿਲਕੁਲ ਨਵਾਂ ਵਿਆਹ ਸੀ, ਕੁਝ ਦਿਨ ਪਹਿਲਾਂ ਵਿਆਹ ਹੋਇਆ ਸੀ ਜਿਹੜਾ ਇੱਕ ਲੜਕੇ ਦਾ, ਭਗਵਾਨ ਸ਼੍ਰੀ ਜਿਹੜਾ ਕਲੀਨਰ ਆ, ਛੋਟੂ ਡਰਾਈਵਰ ਆ, ਇਹ ਆਗਰੇ ਤੋਂ ਗੱਡੀ ਲੈ ਕੇ ਆਏ ਸੀਗੇ। ਇਹਨਾਂ ਦੇ ਜਿਹੜੇ ਐਡਰੈਸ ਨੇ, ਜਿਹੜਾ ਹੈਗਾ ਛੋਟੂ ਇਹ ਯੂਪੀ ਦਾ ਵਾ, ਡੂੰਗਰਾਵਾਲ, ਡੂੰਗਰਾਵਾਲ ਹੈਗੀ ਤਹਿਸੀਲ ਖੇਰਾਗੜ੍ਹ, ਇਹ ਇੱਥੋਂ ਦਾ ਵਾ। ਤੇ ਜਿਹੜਾ ਨਾਲ ਕਲੀਨਰ ਸ਼੍ਰੀ ਭਗਵਾਨ ਰਾਜਸਥਾਨ ਦਾ, ਮਹਿਤਾ ਪਿੰਡ ਭਰਤਗੜ੍ਹ, ਭਰਤਪੁਰ ਜ਼ਿਲ੍ਹਾ। ਇਹਦੀ ਥੋੜ੍ਹੇ ਦਿਨ ਪਹਿਲਾਂ ਹੀ ਇਹਦਾ ਕਹਿੰਦੇ ਵਿਆਹ ਹੋਇਆ ਸੀ ਤੇ ਬੜੀ ਦਰਦਨਾਕ ਘਟਨਾ ਵਾਪਰੀ ਹੈ। ਸੋ ਸਾਨੂੰ ਇਸ ਘਟਨਾ ਤੋਂ ਸਬਕ ਲੈਣਾ ਚਾਹੀਦਾ ਵੀ ਆਪਣੇ ਘਰਾਂ ਦੇ ਵਿੱਚ ਸਰਦੀ ਤੋਂ ਬਚਾਅ ਲਈ ਭੱਠੀਆਂ ਨਾ ਲਾਉਣ ਤੇ ਬਚਾਅ ਰੱਖਣ, ਆਪਣੇ ਪਰਿਵਾਰ ਨੂੰ ਸੁਰੱਖਿਅਤ ਰੱਖਣ, ਠੰਡ ਤੋਂ ਬਚਣ ਲਈ ਹੋਰ ਉਪਰਾਲੇ ਕਰਨ, ਪਰ ਇਹੋ ਜਿਹੀ ਗੈਸ ਵਾਲੀਆਂ ਭੱਠੀਆਂ ਨਾਲ ਕੋਲਾ ਨਾ ਬਾਲਣ ਜਿਹਦੇ ਨਾਲ ਉਹਨਾਂ ਦੀ ਜਾਨਲੇਵਾ ਸਾਬਤ ਹੋਵੇ।
ਇੱਥੇ ਸਾਡੇ ਕੋਲ ਆਰ ਫੂਡ ਐਂਡ ਫੈਟ ਦੇ ਵਿੱਚ ਮੈਂ ਗੁਰਪ੍ਰੀਤ ਸਿੰਘ ਆ, ਸਿਕਿਉਰਿਟੀ ਅਫਸਰ ਆ, ਆਰਮੀ ਚੋਂ ਪਹਿਲਾਂ ਰਿਟਾਇਰਡ ਹੋਇਆ। ਤੇ ਇਹ ਸਾਡੇ ਅ, ਗੱਡੀ ਆਈ ਸੀਗੀ ਜੀ ਪੰਜ ਤਰੀਕ ਨੂੰ ਤੇ ਸ- ਰਾਤ ਨੂੰ ਇਹਨਾਂ ਨੇ ਖਾਣਾ ਖਾਧਾ ਡਰਾਈਵਰਾਂ ਨੇ ਤੇ ਸੌਂ ਗਏ ਨੇ, ਸੁੱਤੇ ਰਹਿ ਗਏ ਆ ਜੀ ਅੰਦਰ ਹੀ।
ਕੀ ਕਾਰਨ ਨਿਕਲਿਆ ਤੁਸੀਂ ਸਵੇਰੇ ਉੱਠ ਕੇ ਦੇਖਿਆ?
ਤੇ ਮੈਂ ਅ, ਦੇਖਿਆ ਜੀ, ਤਾਂ ਸਾਡੇ ਨਾਲ ਜਿਹੜੀ ਟੀਮ ਆਈ ਹੈ ਉਹਨਾਂ ਨੇ ਵੀ ਦੇਖਿਆ, ਇਹਨਾਂ ਦੇ ਕੋਲ ਨਾ ਇੱਕ ਭੱਠੀ ਵੀ ਪਈ, ਉਹ ਪਈ ਹੈ ਜੀ, ਇੱਕ ਅ, ਕੋਲਾ ਪਿਆ ਹੈ ਜੀ। ਜਾਂ ਤਾਂ ਇਹਨਾਂ ਨੂੰ ਆਕਸੀਜਨ ਨਹੀਂ ਗਈ ਜਾਂ ਕੀ ਹੋਇਆ ਕੀ ਨਹੀਂ, ਇਹ ਤਾਂ ਹੁਣ ਟੀਮਾਂ ਦੱਸਣਗੀਆਂ ਜਾਂ ਅਸੀਂ ਦੱਸਾਂਗੇ। ਤੇ ਇਹ ਸੁ- ਸੁੱਤੇ ਪਏ ਹੀ ਅ, ਮਤਲਬ ਡੈੱਡ ਨੇ।
ਕੀ ਨਾਂ ਕੀ ਇਹ ਦੋਵਾਂ ਦੇ, ਕਿੱਥੋਂ ਕਿੱਥੋਂ ਰਹਿਣ ਵਾਲੇ ਆ ਇਹ?
ਹਾਂਜੀ, ਇਹ ਜੀ ਇੱਕ ਦਾ ਨਾਂ ਹੈ ਛੋਟੂ ਜੀ, ਇਹ ਯੂਪੀ ਦਾ ਰਹਿਣ ਵਾਲਾ ਹੈ ਜੀ। ਇੱਕ ਦਾ ਨਾਂ ਹੈਗਾ ਜੀ ਅ, ਸ਼੍ਰੀ ਭਗਵਾਨ।
ਮੈਨੂੰ ਸੂਚਨਾ ਮਿਲੀ ਸੀ ਜੀ ਇੱਥੇ ਫੈਕਟਰੀ 'ਚ ਇੱਕ ਟਰੱਕ ਖੜਾ, ਟਰੱਕ ਦੇ ਵਿੱਚ ਦੋ ਡੈੱਡ ਬੋਡੀਆਂ ਮਿਲੀਆਂ ਨੇ। ਅਸੀਂ ਪਹੁੰਚ ਗਏ ਜੀ ਇੱਥੇ ਤੇ ਡਰਾਈਵਰ ਦਾ ਨਾਮ ਪਤਾ ਲੱਗਿਆ ਛੋਟੂ ਰਾਮ ਜੀ, ਤੇ ਜਿਹੜਾ ਹੈਗਾ ਇਹਦਾ ਕਨੈਕਟਰ ਉਹਦਾ ਨਾਮ ਹੈਗਾ ਸ਼੍ਰੀ ਭਗਵਾਨ। ਤੇ ਸਾਡੀਆਂ ਫੋਰੈਂਸਿਕ ਸਾਇੰਸ ਦੀਆਂ ਟੀਮਾਂ ਆ ਰਹੀਆਂ ਨੇ, ਉਹ ਚੈੱਕ ਕਰਨਗੀਆਂ ਵੀ ਕੀ ਰੀਜਨ ਕੀ ਇਹਨਾਂ ਦੀ ਮੌਤ ਦਾ ਜੀ।
ਮੁੱਢਲੀ ਜਾਂਚ ਦੌਰਾਨ ਕੀ ਰੀਜ਼ਨ ਸਾਹਮਣੇ ਆਇਆ ਜੀ?
ਮੁੱਢਲੀ ਜਾਂਚ ਤਾਂ ਜੇ ਉਹ ਅੰਗੀਠੀ ਪਈ ਆ ਜੀ ਉੱਥੇ ਇੱਕ ਕੋਲਿਆਂ ਵਾਲੀ, ਉਹ ਤੋਂ ਜਾਪਦਾ, ਬਾਕੀ ਕਲੀਅਰ ਹੋ ਜਾਊਗਾ ਸਾਡੇ ਟੀਮ ਆਉਣ ਤੇ ਜੀ।
ਗੁਰਦੀਪ ਸਿੰਘ ਟੱਕਰ, jagbani ਟੀਵੀ ਲਈ।